ਪੰਜਾਬੀ ਬੰਦੇ ਇੱਕ ਗੱਲ ਪੁੱਛਣਾ ਵੀ ਯਾਰ ਤੂੰ ਤੇਰੀ ਪਾਰਟੀ ਤਾਂ ਆਰਐਸਐਸ ਨਾਲ ਜੁੜਦੀ, ਤੂੰ ਕਿੱਧਰ ਪੰਗਾ ਲੈ ਲਿਆ?
ਮੈਨੀਫੈਸਟੋ ਦਾ ਸਭ ਤੋਂ ਪਹਿਲਾ ਪੁਆਇੰਟ ਇਹ ਹੈ ਵੀ ਅਸੀਂ ਇਸ ਯੂਨੀਵਰਸਿਟੀ ਦੀ ਰੈਂਕਿੰਗ ਨੂੰ ਵਧਾਉਣਾ ਜੀ, ਅਪਗ੍ਰੇਡ ਕਰਨਾ, ਉਹਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ। ਉਹਦੇ ਲਈ ਅਸੀਂ ਇਸ ਯੂਨੀਵਰਸਿਟੀ ਦੇ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨਾ ਚਾਹੁੰਦੇ ਹਾਂ।
ਜੇ ਗੱਲ ਕਰੀਏ ਸੈਨੇਟ ਦੇ ਜਿਹੜੇ ਹੈਗੇ ਆ ਇਲੈਕਸ਼ਨ ਹੀ ਹੋ ਰਹੇ, 1.5 ਸਾਲ ਹੋ ਗਏ, ਵੀਸੀ ਕਹਿੰਦੇ ਆਰਐਸਐਸ ਦੇ ਨੇ, ਜਿਵੇਂ ਮੰਨ ਲਾ ਵਰਬਲੀ ਤਾਂ ਇਹੀ ਕਹਿ ਦਿੰਦੇ, ਤੇ ਤੁਹਾਡੀ ਪਾਰਟੀ ਜਿਹੜੀ ਹੈਗੀ ਆ ਬੀਜੇਪੀ ਨਾਲ ਸੰਬੰਧ ਰੱਖਦੇ, ਬੀਜੇਪੀ ਗਾਂਹ ਤੋਂ ਆਰਐਸਐਸ ਚੱਲਦੀ ਆ, ਇਹ ਤੇ ਤੁਹਾਡਾ ਕੀ ਸਟੈਂਡ?
ਠੀਕ ਹੈ ਜੀ। ਵੀ ABVP ਨੇ ਜਿੰਨਾ ਜ਼ਿਆਦਾ ਧਰਨਾ ਅਥਾਰਟੀਜ਼ ਦੇ ਅਗੇਂਸਟ ਲਾਇਆ ਹੋਣਾ, ਕਿਸੇ ਨੇ ਨਹੀਂ ਲਾਇਆ ਹੋਣਾ।
ABVP ਦੇ ਉੱਤੇ ਹਮੇਸ਼ਾ ਇਲਜ਼ਾਮ ਲੱਗਦਾ ਕਿ ਇਹ ਪਾਵਰ ਦਾ ਯੂਜ਼ ਕਰਕੇ ਜਿਹੜਾ ਹੈਗਾ ਸਾਹਮਣੇ ਵਾਲੇ, ਚਾਹੇ ਉਹ ਆਪਾਂ ਕਹੀਏ ਜਿਹੜੇ ਕਮਿਊਨਿਸਟ ਵਾਲੇ ਗਰੁੱਪ ਹੋਣ, ਚਾਹੇ ਕੋਈ ਮਤਲਬ ਪੋਲੀਟੀਕਲ ਪਾਰਟੀ ਹੋਵੇ, ਵੀ ਇਹ ਭਾਈ ਹਰ ਸਾਮ ਦਾਮ ਦੰਡ ਭੇਦ ਵਾਲਾ ਸਾਰਾ ਕੁਝ ਬਣਾ ਲੈਂਦੇ ਆ।
ਜੇ ਸਰ ਅਸੀਂ ਪਾਵਰ ਇਸਤੇਮਾਲ ਕਰਦੇ ਹੁੰਦੇ, ਹੁਣ ਨੂੰ ਮੈਨੂੰ ਲੱਗਦਾ ਵੀ ਅਸੀਂ ਸਾਰੀਆਂ ਇਲੈਕਸ਼ਨਾਂ ਹੀ ਜਿੱਤਦੇ ਰਹਿੰਦੇ ਪ੍ਰਧਾਨਗੀ ਤੇ।
ਇੱਕ ਸੋਹਲ ਸਾਹਿਬ ਇਹ ਵੀ ਆ ਵੀ ਕੁੜੀਆਂ ਦੇ ਵਾਲ ਰੀਬੌਂਡ ਕਰਾਏ ਜਾ ਰਹੇ ਆ ਤੇ ਨਾਲ ਕਹਿੰਦੇ ਇੱਕ ਪਾਰਟੀ ਨੇ ਸ਼ਿਮਲੇ ਦਾ ਟੂਰ ਵੀ ਲਵਾਤਾ, ਹਨਾ। ਕੰਮ ਜਿਹੜਾ ਹੈਗਾ ਮਨੀ ਪਾਵਰ ਕਰ।
ਦੇਖੋ, ਮੈਨੂੰ ਲੱਗਦਾ ਵੀ ਇਹ ਸਾਰੀ ਚੀਜ਼ਾਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਬਦਨਾਮ ਕਰਨ ਵਾਸਤੇ ਕਿਹਾ ਜਾਂਦਾ।
ਤੇ ABVP ਦੇ ਜੇਕਰ ਮੰਨ ਲਓ ਵੈਸੇ ਰਿਕਾਰਡ ਦੇਖਿਆ ਜਾਵੇ ਪੂਰੇ, ਹਨਾ, ਉਹ ਉਹਨਾਂ ਦਾ ਜਿਹੜਾ ਹੈਗਾ ਇੱਕ ਭਗਵਾਂ ਕਰਨ ਦਾ ਏਜੰਡਾ ਚੱਲਦਾ ਰਹਿੰਦਾ, ਉਹ ਜਿਹੜਾ ਨਵੀਂ ਸਿੱਖਿਆ ਨੀਤੀ ਲਿਆਉਣ ਨੂੰ ਫਿਰਦੇ ਆ, ਹਨਾ, ਹਰ ਚੀਜ਼ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨ ਆ ਤੇ ਆਪਣੇ ਨਾਲ ਗੌਰਵ ਵੀਰ ਸਿੰਘ ਸੋਹਲ ਨੇ, ਜਿਹੜੇ ਕਿ ABVP ਦੇ ਜਿਹੜੇ ਹੈਗੇ ਆਪਾਂ ਕਹੀਏ ਇੱਥੋਂ ਪ੍ਰੈਜ਼ੀਡੈਂਟ ਦਾ ਇਲੈਕਸ਼ਨ ਲੜ ਰਹੇ ਨੇ। ਗੌਰਵ, ਸਵਾਗਤ ਹੈ ਬਾਈ ਤੇਰਾ।
ਧੰਨਵਾਦ ਭਾਜੀ।
ਗੌਰਵ, ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਪੰਜਾਬੀ ਬੰਦੇ ਇੱਕ ਗੱਲ ਪੁੱਛਣਾ ਵੀ ਯਾਰ ਤੂੰ ਤੇਰੀ ਪਾਰਟੀ ਤਾਂ ਆਰਐਸਐਸ ਨਾਲ ਜੁੜਦੀ, ਤੂੰ ਕਿੱਧਰ ਪੰਗਾ ਲੈ ਲਿਆ?
ਨਹੀਂ ਨਹੀਂ ਭਾਜੀ, ਗੱਲ RSS ਵਾਲੀ ਨਹੀਂ ਹੈਗੀ। ਗੱਲ ਇਹ ਹੈਗੀ ਵੀ ਜਿਹੜੀ ਪਾਰਟੀ, ਜਿਹੜਾ ਸਟੂਡੈਂਟ ਆਰਗੇਨਾਈਜੇਸ਼ਨ ਪੰਜਾਬ ਦੇ ਵਿੱਚ ਹੈਗਾ, ਉਹਨੂੰ ਥੋੜ੍ਹਾ ਜਿਹਾ ਆਪਣੇ ਇੱਕ ਕਹਿ ਲਓ ਵੀ ਆਪਣਾ ਪੰਜਾਬੀ ਸਟਾਈਲ ਜ਼ਰੂਰ ਅਪਣਾਉਣਾ ਚਾਹੀਦਾ, ਅਤੇ ਇਸ ਵਾਰ ਉਹਨਾਂ ਨੇ ਅਪਣਾਇਆ ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ABVP ਦਾ ਵੀ ਉਹਨਾਂ ਨੇ ਮੌਕਾ ਦਿੱਤਾ।
ਹੁਣ ਜਿਹੜੇ ਵੱਡੀਆਂ ਤੁਹਾਡਾ ਜਦੋਂ ਤੁਸੀਂ ਹਨਾ ਸਟੂਡੈਂਟ ਦੇ ਵਿੱਚ ਜਾਂਦੇ ਹੋ ਬ੍ਰਦਰ, ਤਾਂ ਤੁਹਾਡਾ ਕੀ ਮੈਨੀਫੈਸਟੋ ਹੈ ਵੀ ਕੀ ਜਦੋਂ ਜੇ ਕੱਲ੍ਹ ਨੂੰ ਸੋਹਲ ਸਾਹਿਬ ਬਣਦੇ ਆ, ਮੰਨ ਲਓ ਪ੍ਰੈਜ਼ੀਡੈਂਟ ਬਣਦੇ ਆ, ਤੇ ਕੀ ਤੁਸੀਂ ਜਿਹੜਾ ਹੈਗਾ ਯੂਨੀਵਰਸਿਟੀ ਵਾਸਤੇ, ਸਟੂਡੈਂਟ ਵਾਸਤੇ ਕਰੋਗੇ?
ਸਾਡਾ ਮੇਨ ਜਿਹੜਾ ਮੈਨੀਫੈਸਟੋ ਦਾ ਸਭ ਤੋਂ ਪਹਿਲਾ ਪੁਆਇੰਟ ਇਹ ਹੈ ਵੀ ਅਸੀਂ ਇਸ ਯੂਨੀਵਰਸਿਟੀ ਦੇ ਰੈਂਕਿੰਗ ਨੂੰ ਵਧਾਉਣਾ ਜੀ, ਅਪਗ੍ਰੇਡ ਕਰਨਾ, ਉਹਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ। ਉਹਦੇ ਲਈ ਅਸੀਂ ਇਸ ਯੂਨੀਵਰਸਿਟੀ ਦੇ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨਾ ਚਾਹੁੰਦੇ ਹਾਂ, ਐਕਡੈਮਿਕਸ ਨੂੰ ਡਿਵੈਲਪ ਕਰਨਾ ਚਾਹੁੰਦੇ ਹਾਂ, ਪਲੇਸਮੈਂਟਸ ਲੈ ਕੇ ਆਉਣਾ ਚਾਹੁੰਦੇ ਹਾਂ। ਜੇ ਬੱਚਾ 3 ਤੋਂ 4 ਸਾਲ ਇਸ ਯੂਨੀਵਰਸਿਟੀ ਦੇ ਵਿੱਚ ਲਾ ਰਿਹਾ ਤਾਂ ਮੈਨੂੰ ਲੱਗਦਾ ਵੀ ਉਹ ਆਪਣਾ ਫਿਊਚਰ ਸਿਕਿਉਰ ਕਰਨ ਵਾਸਤੇ ਲਾ ਰਿਹਾ, ਪਰ ਤੁਸੀਂ ਦੇਖੋਗੇ ਵੀ ਹਾਲਾਤ ਇੱਥੇ ਪਲੇਸਮੈਂਟਸ ਦੇ ਤਾਂ ਜ਼ੀਰੋ ਨੇ। ਇਸ ਲਈ ਸਾਡਾ ਪਹਿਲਾ ਮੁੱਦਾ ਇਹ ਹੈ ਵੀ ਅਸੀਂ ਇਸ ਯੂਨੀਵਰਸਿਟੀ ਦੇ ਵਿੱਚ ਪਲੇਸਮੈਂਟਸ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਪਲੇਸਮੈਂਟਸ ਕਰਾਉਣੀਆਂ ਨੇ।
ਤੇ ਜੇ ਗੱਲ ਕਰੀਏ ਸੈਨੇਟ ਦੇ ਜਿਹੜੇ ਹੈਗੇ ਆ ਇਲੈਕਸ਼ਨ ਹੀ ਹੋ ਰਹੇ, 1.5 ਸਾਲ ਹੋ ਗਏ, ਵੀਸੀ ਕਹਿੰਦੇ ਆਰਐਸਐਸ ਦੇ ਨੇ, ਜਿਵੇਂ ਮੰਨ ਲਾ ਵਰਬਲੀ ਤਾਂ ਇਹੀ ਕਹਿ ਦਿੰਦੇ, ਤੇ ਤੁਹਾਡੀ ਪਾਰਟੀ ਜਿਹੜੀ ਹੈਗੀ ਆ ਬੀਜੇਪੀ ਨਾਲ ਸੰਬੰਧ ਰੱਖਦੇ, ਬੀਜੇਪੀ ਗਾਂਹ ਤੋਂ ਆਰਐਸਐਸ ਚੱਲਦੀ ਆ, ਇਹ ਤੇ ਤੁਹਾਡਾ ਕੀ ਸਟੈਂਡ?
ਠੀਕ ਹੈ ਜੀ। ਸਰ, ਤੁਸੀਂ ਪਿਛਲੇ ਇਤਿਹਾਸ ਦੇ ਵਿੱਚ ਦੇਖੋਗੇ 6 ਮਹੀਨਿਆਂ ਦੇ, 7 ਮਹੀਨਿਆਂ ਦੇ, ਮੈਨੂੰ ਲੱਗਦਾ ਵੀ ABVP ਨੇ ਜਿੰਨਾ ਜ਼ਿਆਦਾ ਧਰਨਾ ਅਥਾਰਟੀਜ਼ ਦੇ ਅਗੇਂਸਟ ਲਾਇਆ ਹੋਣਾ, ਕਿਸੇ ਨੇ ਨਹੀਂ ਲਾਇਆ ਹੋਣਾ। ਅਸੀਂ VC madam ਦੇ ਕਹਿ ਲਓ ਵੀ ਆਫਿਸ ਦੇ ਬਾਹਰ ਸਭ ਤੋਂ ਵੱਧ ਧਰਨੇ ਲਾਏ ਨੇ, ਅਸੀਂ DSW ਦੇ ਬਾਹਰ ਸਭ ਤੋਂ ਵੱਧ ਧਰਨੇ ਲਾਏ ਨੇ। ਤੇ ਗੱਲ ਕੀਤੀ ਜਾਵੇ ਵੀ ਅਸੀਂ ਅਥਾਰਟੀਜ਼ ਨਾਲ ਰਲੇ ਹਾਂ ਜਾਂ ਸਾਡੀ ਉਹ ਸਾਂਝ ਹੈ, ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ। ਜੇ
ਨਹੀਂ, ਸੈਨੇਟ ਨੂੰ ਬਹਾਲ ਕਰਨ ਤੇ ਤੁਹਾਡਾ ਕੀ ਸਟੈਂਡ ਆ ਬ੍ਰਦਰ?
ਸੈਨੇਟ ਜਿਹੜੀ ਹੈਗੀ ਇੱਕ ਬਾਡੀ ਹੈ ਜਿਹੜੀ ਇਸ ਯੂਨੀਵਰਸਿਟੀ ਨੂੰ ਚਲਾਉਂਦੀ ਹੈ ਤੇ ਹੋਣੀ ਚਾਹੀਦੀ ਹੈ।
ਇਲੈਕਸ਼ਨ ਹੋਣੇ ਚਾਹੀਦੇ?
ਉਹਦੇ ਵਿੱਚ ਸਟੂਡੈਂਟ ਰਿਪਰੈਜ਼ੈਂਟੇਸ਼ਨ ਵੀ ਹੋਣੀ ਚਾਹੀਦੀ ਹੈ ਤੇ ਬਾਡੀ ਵੀ ਹੋਣੀ ਚਾਹੀਦੀ ਹੈ।
ਮਤਲਬ ਕਿ ਤੁਸੀਂ ਚਾਹੁੰਦੇ ਹੋ ਵੀ 1.5 ਸਾਲ ਦੇ ਜਿਹੜੇ ਇਲੈਕਸ਼ਨ ਹੀ ਹੋਣੇ ਚਾਹੀਦੇ?
ਜੀ, ਹੋਣੇ ਚਾਹੀਦੇ ਨੇ।
ਦੂਸਰਾ ਜਿਹੜਾ ਹੈਗਾ, ਸਭ ਤੋਂ ਪਹਿਲਾਂ ਜਦੋਂ ਯੂਨੀਵਰਸਿਟੀ ਦੇ ਅੰਦਰ ਹੁਣ ਜਦੋਂ ਸਟੂਡੈਂਟ ਆਏ ਆ ਵੀਰੇ, ਉਹਨਾਂ ਤੋਂ ਐਫੀਡੇਵਿਟ ਲਏ ਗਏ ਆ ਹਨਾ ਕਿ ਵੀ ਤੁਸੀਂ ਕੋਈ ਪ੍ਰੋਟੈਸਟ ਨਹੀਂ ਕਰਦੇ।
ਹਾਂਜੀ
ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਕਿ ਜੇ ਤੁਸੀਂ ਕੱਲ੍ਹ ਨੂੰ ਪ੍ਰੈਜ਼ੀਡੈਂਟ ਬਣਦੇ ਹੋ, ਇਹਦੇ ਉੱਤੇ ਇਹਦੇ ਵਿਰੋਧ ਚ ਜਾਓਗੇ?
ਸਰ, ਪ੍ਰੈਜ਼ੀਡੈਂਟ ਬਣਨ ਤੋਂ ਪਹਿਲਾਂ ਕਹਿ ਲਈਏ, ਮੈਂ ਹੁਣ ਤੱਕ ਇਹਦੇ 'ਤੇ ਕਿੰਨੇ ਜ਼ਿਆਦਾ ਧਰਨੇ ਲਾ ਚੁੱਕਾ। ਸਾਡੀ ਟੀਮ ਜਿਹੜੀ ਹੈਗੀ ਹੈ ਇਸ ਐਫੀਡੇਵਿਟ ਦੇ ਅਗੇਂਸਟ ਸਖਤ ਖਿਲਾਫ ਹੈ, ਕਿਉਂਕਿ ਅਗਰ ਗੱਲ ਕੀਤੀ ਜਾਵੇ ਵੀ ਰਾਈਟ ਟੂ ਪ੍ਰੋਟੈਸਟ ਇੱਕ ਬਹੁਤ ਇੰਪੋਰਟੈਂਟ ਰਾਈਟ ਹੈ ਸਟੂਡੈਂਟਸ ਦਾ। ਹੁਣ ਅਗਰ ਅਸੀਂ ਹੀ ਆਪਣੇ ਮੁੱਦਿਆਂ ਵਾਸਤੇ ਆਵਾਜ਼ ਨਹੀਂ ਚੱਕਾਂਗੇ ਤਾਂ ਮੈਨੂੰ ਲੱਗਦਾ ਕੋਈ ਹੋਰ ਵੀ ਨਹੀਂ ਚੱਕੂਗਾ।
ਤੀਸਰਾ ਸਭ ਤੋਂ ਵੱਡੀ ਗੱਲ ਆ ਕਿ ਕਿਉਂਕਿ ਜਿਹੜਾ ਪੰਜਾਬ ਯੂਨੀਵਰਸਿਟੀ ਆ ਪੰਜਾਬੀਆਂ ਦੀਆਂ ਜ਼ਮੀਨਾਂ ਤੇ ਬਣੀ ਆ, ਪੁਆਧ ਦੀਆਂ ਜ਼ਮੀਨਾਂ ਤੇ ਸੀਗੀ ਪੰਜਾਬ, ਹਨਾ, ਕੀ ਤੁਸੀਂ ਮੰਨਦੇ ਹੋ ਕਿ ਜਿਹੜਾ ਹੈਗਾ ਯੂਨੀਵਰਸਿਟੀ ਦੇ ਵਿੱਚ ਜਿਹੜਾ ਪੰਜਾਬ ਦਾ ਹੱਕ ਆ ਉਹ ਬਹਾਲ ਕੀਤਾ ਜਾਣਾ ਚਾਹੀਦਾ, ਜਿਹੜਾ ਕਿ ਲਗਾਤਾਰ ਖੋਇਆ ਜਾ ਰਿਹਾ ਸੈਂਟਰ ਵੱਲੋਂ?
ਬਿਲਕੁਲ, ਜੇ ਗੱਲ ਕੀਤੀ ਜਾਵੇ ਪੰਜਾਬ ਦੀ ਤੇ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਹੈਗੀ ਹੈ ਯੂਨੀਵਰਸਿਟੀ ਦੇ ਵਿੱਚ, ਪੰਜਾਬੀਆਂ ਦੀ ਰਿਪਰੈਜ਼ੈਂਟੇਸ਼ਨ ਵੀ ਹੈਗੀ ਹੈ। ਗੱਲ ਇਹ ਹੈ ਵੀ ਹੁਣ ਆਪਣਾ ਇੱਕ ਦੌਰ ਚੱਲ ਗਿਆ ਸੀਗਾ ਪਿੱਛੇ ਇੱਕ ਵੀ ਆਪਾਂ ਸਾਰੇ ਪੰਜਾਬੀ ਬਾਹਰ ਨੂੰ ਚਲੇ ਗਏ ਸੀਗੇ, ਜਿਹਦੇ ਕਰਕੇ ਕਿਤੇ ਨਾ ਕਿਤੇ ਰਿਪਰੈਜ਼ੈਂਟੇਸ਼ਨ ਘੱਟਦੀ ਵੱਧਦੀ ਰਹਿੰਦੀ ਸੀਗੀ।
ਜੀ।
ਪਰ ਮੈਨੂੰ ਲੱਗਦਾ ਵੀ ਇੱਕ ਦੌਰ ਫੇਰ ਆ ਗਿਆ ਜਦੋਂ ਸਟੂਡੈਂਟਸ ਚਾਹੁੰਦੇ ਨੇ ਵੀ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਪੜ੍ਹੀਏ, ਪੰਜਾਬੀ ਯੂਨੀਵਰਸਿਟੀਜ਼ ਦੇ ਵਿੱਚ ਰਹਿ ਕੇ ਪੜ੍ਹੀਏ, ਤਾਂ ਇੱਥੇ ਹੀ ਕੰਮ ਕਰਨਾ ਉਹ ਚਾਹੁੰਦੇ ਨੇ। ਸੋ ਇੱਕ ਸਿਨੈਰੀਓ ਜਿਹੜਾ ਹੈਗਾ ਚੇਂਜ ਹੋ ਗਿਆ ਇਸ ਟਾਈਮ।
ਇੱਕ ਜਿਸ ਤਰ੍ਹਾਂ ਦੇਖਿਆ ਜਾਂਦਾ ਜੇ ਚਾਹੇ ਡੀਯੂ ਦੇ ਇਲੈਕਸ਼ਨ ਹੋਣ, ਜੇਐਨਯੂ ਦੇ ਇਲੈਕਸ਼ਨ ਹੋਣ, ABVP ਦੇ ਉੱਤੇ ਹਮੇਸ਼ਾ ਇਲਜ਼ਾਮ ਲੱਗਦਾ ਕਿ ਇਹ ਪਾਵਰ ਦਾ ਯੂਜ਼ ਕਰਕੇ ਜਿਹੜਾ ਹੈਗਾ ਸਾਹਮਣੇ ਵਾਲੇ, ਚਾਹੇ ਉਹ ਆਪਾਂ ਅੱਗੇ ਜਿਹੜੇ ਕਮਿਊਨਿਸਟ ਵਾਲੇ ਗਰੁੱਪ ਹੋਣ, ਚਾਹੇ ਕੋਈ ਮਤਲਬ ਪੋਲੀਟੀਕਲ ਪਾਰਟੀ ਹੋਵੇ, ਵੀ ਇਹ ਭਾਈ ਹਰ ਸਾਮ ਦਾਮ ਦੰਡ ਭੇਦ ਵਾਲਾ ਸਾਰਾ ਕੁਝ ਬਣਾ ਲੈਂਦੇ ਆ। ਤੇ ਕੀ ਇਸ ਵਾਰ ਸੋਹਲ ਸਾਹਿਬ ਤੁਹਾਡਾ ਵੀ ਇਹੀ ਚੱਲੂਗਾ ਡੰਡਾ?
ਜੇ ਸਰ ਅਸੀਂ ਪਾਵਰ ਇਸਤੇਮਾਲ ਕਰਦੇ ਹੁੰਦੇ, ਹੁਣ ਨੂੰ ਮੈਨੂੰ ਲੱਗਦਾ ਵੀ ਅਸੀਂ ਸਾਰੀਆਂ ਇਲੈਕਸ਼ਨਾਂ ਹੀ ਜਿੱਤਦੇ ਰਹਿੰਦੇ ਪ੍ਰਧਾਨਗੀ 'ਤੇ। ਤੇ ਤੁਸੀਂ ਦੇਖੋ ਹਜੇ ਤੱਕ ਅਸੀਂ ਪ੍ਰੈਜ਼ੀਡੈਂਟ ਪੋਸਟ 'ਤੇ ਕਦੇ ਜਿੱਤੇ ਨਹੀਂ ਹੈ। ਜੇ ਇੰਨੀ ਕੁ ਪਾਵਰ ਅਸੀਂ ਸਾਰੀ ਐਕਸਰਸਾਈਜ਼ ਕਰਦੇ ਹੁੰਦੇ ਤਾਂ ਮੈਨੂੰ ਲੱਗਦਾ ਫਿਰ ਹੋਰ ਕੋਈ ਜਿੱਤਦਾ ਨਾ ਇੱਥੇ। ਇਸ ਲਈ ਇੱਦਾਂ ਦੀ ਗੱਲ ਨਹੀਂ ਹੈ, ਅਸੀਂ ਪ੍ਰੋਪਰ ਜੋ ਸਟੂਡੈਂਟ ਵੈਲਫੇਅਰ ਨੂੰ ਲੈ ਕੇ ਚੱਲਦੇ ਹਾਂ, ਜੋ ਸਾਡੀ ਸ਼ਮਤਾ ਹੈ ਸਟੂਡੈਂਟ ਆਰਗੇਨਾਈਜੇਸ਼ਨ ਦੀ ਆਪਣੀ ਜੋ ਸ਼ਮਤਾ ਹੈ, ਸਟੂਡੈਂਟਸ ਦੀ ਜੋ ਪਾਵਰ ਹੈ, ਉਸ ਹਿਸਾਬ ਨਾਲ ਚੱਲਦੇ ਹਾਂ। ਸਾਨੂੰ ਕਿਸੇ ਦੀ ਹੋਰ ਦੀ ਲੋੜ ਨਹੀਂ, ਕੋਈ ਹੋਰ ਸਾਨੂੰ ਡੰਡੇ ਦੇ ਜ਼ੋਰ 'ਤੇ ਇੱਥੇ ਇਲੈਕਸ਼ਨ ਲੜਨ ਦੀ ਲੋੜ ਨਹੀਂ ਹੈਗੀ। ਪਾਵਰ, ਮਨੀ ਪਾਵਰ ਦੇ ਸਾਡੇ ਆਪ ਦੇ ਕੰਮ ਬੋਲਦੇ ਨੇ ਤੇ ਜੇ ਕੰਮ ਸਟੂਡੈਂਟਸ ਨੂੰ ਪਸੰਦ ਆਉਣਗੇ ਤਾਂ ਸਾਨੂੰ ਜ਼ਰੂਰ ਜਿਤਾਉਣਗੇ।
ਇੱਕ ਸੋਹਲ ਸਾਹਿਬ ਇਹ ਵੀ ਆ ਵੀ ਕੁੜੀਆਂ ਦੇ ਵਾਲ ਰੀਬੌਂਡ ਕਰਾਏ ਜਾ ਰਹੇ ਆ ਤੇ ਨਾਲ ਕਹਿੰਦੇ ਇੱਕ ਪਾਰਟੀ ਨੇ ਸ਼ਿਮਲੇ ਦਾ ਟੂਰ ਵੀ ਲਵਾਤਾ ਹਨਾ, ਤੇ ਵਿੱਚ ਕਹਿੰਦੇ ਪਨੀਰ ਪਨੂਰ ਵੀ ਜਵਾਕਾਂ ਨੂੰ ਖਵਾਇਆ ਜਾ ਰਿਹਾ।
ਜੀ ਜੀ,
ਇਹਦੇ 'ਚ ਕਿੰਨੀ ਕੁ ਸੱਚਾਈ ਹੈ? ਕੋਈ ਪਾਰਟੀ ਕਰ ਰਹੀ ਹੈ ਜਾਂ ਤੁਸੀਂ ਵੀ ਇਹ ਕੰਮ ਜਿਹੜਾ ਹੈਗਾ ਮਨੀ ਪਾਵਰ ਕਰ ਰਹੇ ਹੋ?
ਦੇਖੋ ਮੈਨੂੰ ਲੱਗਦਾ ਵੀ ਇਹ ਸਾਰੀ ਚੀਜ਼ਾਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਬਦਨਾਮ ਕਰਨ ਵਾਸਤੇ ਕਿਹਾ ਜਾਂਦਾ। ਅਗਰ ਗੱਲ ਕੀਤੀ ਜਾਵੇ, ਮੈਨੂੰ ਲੱਗਦਾ ਵੀ ਸਰਪੰਚੀ ਦੀ ਇਲੈਕਸ਼ਨ ਤਾਂ ਹੈ ਨਹੀਂ ਵੀ ਤੁਸੀਂ ਆਟਾ ਦਾਲ ਸਕੀਮ ਚਲਾ ਕੇ ਇੱਥੇ ਕਿਸੇ ਨੂੰ ਵੀ ਵੋਟ ਵਾਸਤੇ ਇਨਫਲੂਐਂਸ ਕਰ ਦੋਗੇ। ਜਿਹੜਾ 18,000 ਬੱਚਾ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਉਹ ਸਾਰਾ ਐਜੂਕੇਟਿਡ ਹੈ, ਜੇ ਕੋਈ ਇਹ ਗੱਲ ਕਹਿੰਦਾ, ਕੋਈ ਪਾਰਟੀ ਵਾਲਾ ਵੀ ਇਹ ਗੱਲ ਕਹਿੰਦਾ ਵੀ ਅਸੀਂ ਵੋਟਾਂ ਖਰੀਦ ਸਕਦੇ ਹਾਂ, ਤਾਂ ਉਹਦਾ ਵਹਿਮ ਹੈ, ਕਿਉਂਕਿ ਸਾਰਾ ਬੱਚਾ ਇੰਟੈਲੈਕਚੁਅਲ ਬੇਸਿਸ ਉੱਤੇ ਵੋਟ ਪਾਉਂਦਾ। ਜੇ 18,000 ਦੇ ਵਿੱਚ 10,000 ਪੋਲਿੰਗ ਹੁੰਦੀ ਹੈ ਤਾਂ 10,000 ਬੱਚਾ ਐਨਾਲਾਈਜ਼ ਕਰਕੇ ਵੋਟ ਪਾਉਂਦਾ, ਉਹ ਆਪਣੇ ਦਿਮਾਗ ਨੂੰ ਲਗਾ ਕੇ ਵੋਟ ਪਾਉਂਦਾ, ਆਪਣੀ ਮਰਜ਼ੀ ਨਾਲ ਵੋਟ ਪਾਉਂਦਾ। ਇਹ ਇਨਫਲੂਐਂਸ ਜਿਹੜੇ ਬੰਦੇ ਇਸ ਚੀਜ਼ ਨੂੰ ਕਹਿੰਦੇ ਨੇ,
ਕੀ ਸਟੂਡੈਂਟਸ ਨੂੰ ਇਸ ਵਾਰ ਫਿਲਮਾਂ ਨਹੀਂ ਦਿਖਾਈਆਂ ਜਾ ਰਹੀਆਂ?
ਦੇਖੋ ਸਾਡੇ ਵੱਲੋਂ ਤਾਂ ਇਹੋ ਜਿਹਾ ਕੁਝ ਵੀ ਨਹੀਂ ਹੁੰਦਾ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਪਰ ਮੈਂ ਉਹੀ ਗੱਲ ਕਹਿੰਦਾ ਵੀ ਜੇ ਇਹ ਚੀਜ਼ਾਂ ਸਟੂਡੈਂਟ ਲੀਡਰਸ ਜਾਂ ਸਟੂਡੈਂਟ ਆਰਗੇਨਾਈਜੇਸ਼ਨਸ ਕਰਦੀਆਂ ਨੇ, ਬੋਲਦੀਆਂ ਨੇ, ਤੇ ਉਹਨਾਂ ਦੀ ਗਲਤਫਹਿਮੀ ਹੈ ਵੀ ਇਸ ਤਰੀਕੇ ਨਾਲ ਉਹ ਸਟੂਡੈਂਟਸ ਨੂੰ ਆਪਣੇ ਵੱਲ ਕਰ ਲੈਣਗੇ।
ਸੋ ਸਾਹਿਬ, ਇੱਕ ਪਹਿਲਾਂ ਦੌਰ ਸੀਗਾ, ਅੱਜ ਤੋਂ 10 ਸਾਲ ਪਹਿਲਾਂ 11 12 ਦੇ ਵਿੱਚ ਦੋ ਪਾਰਟੀਆਂ ਹੁੰਦੀਆਂ ਸੀ, ਸੋਪੂ ਤੇ ਪੁੱਸੂ, ਹੈਨਾ?
ਜੀ
ਤੇ ਜਦੋਂ ਦੀਆਂ ਪੋਲੀਟੀਕਲ ਪਾਰਟੀਆਂ ਆਈਆਂ, ਲਗਭਗ ਉਹ ਪਾਰਟੀਆਂ ਵੀ ਜਿਹੜੀਆਂ ਖਤਮ ਹੋ ਗਈਆਂ।
ਜੀ,
ਸਟੂਡੈਂਟ ਪੋਲਿਟਿਕਸ ਦੇ ਵਿੱਚ ਇੱਕ ਸਟੂਡੈਂਟ ਪਾਰਟੀ ਦਾ ਹੋਣਾ ਤੇ ਇੱਕ ਪੋਲੀਟੀਕਲ ਪਾਰਟੀ ਦਾ ਹੋਣਾ, ਇਹਨੂੰ ਕਿੱਦਾਂ ਦੇਖਦੇ ਹੋ? ਕਿ ਪੋਲੀਟੀਕਲ ਪਾਰਟੀਆਂ ਨੇ ਜਿਹੜਾ ਹੈਗਾ ਸਾਡੀ ਸਟੂਡੈਂਟ ਪੋਲਿਟਿਕਸ ਖਾ ਲਈ ਹੈ?
ਖਰਾ ਕਰਦੇ ਆ, ਕਿਤੇ ਨਾ ਕਿਤੇ ਇਫੈਕਟ ਜ਼ਰੂਰ ਹੁੰਦਾ। ਇਸ ਲਈ ਸਾਡਾ ਸਟੈਂਡ ਇਹੀ ਹੈ ਵੀ ਸਟੂਡੈਂਟ ਪੋਲੀਟੀਕਲ ਆਪਣਾ ਕਹਿ ਲਓ ਸਟੂਡੈਂਟ ਇਲੈਕਸ਼ਨਸ ਦੇ ਵਿੱਚ ਜਾਂ ਸਟੂਡੈਂਟ ਆਰਗੇਨਾਈਜੇਸ਼ਨਸ ਦੇ ਇਲੈਕਸ਼ਨਾਂ ਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਬਹੁਤ ਘੱਟ ਹੋਣੀ ਚਾਹੀਦੀ ਹੈ, ਤੇ ਜਿਹੜੀ ਪਾਰਟੀ ਇਸ ਚੀਜ਼ ਨੂੰ ਲੈ ਕੇ ਆਉਂਦੀ ਹੈ ਯੂਨੀਵਰਸਿਟੀ 'ਚ, ਅਸੀਂ ਡਟ ਕੇ ਉਹਦੀ ਨਿੰਦਾ ਕਰਦੇ ਹਾਂ ਤੇ ਵਿਰੋਧ ਕਰਦੇ ਹਾਂ।
ਤੇ ABP ਦੇ ਜੇਕਰ ਮੰਨ ਲਓ ਵੈਸੇ ਰਿਕਾਰਡ ਦੇਖਿਆ ਜਾਵੇ ਪੂਰੇ, ਹਨਾ, ਉਹ ਉਹਨਾਂ ਦਾ ਜਿਹੜਾ ਹੈਗਾ ਇੱਕ ਭਗਵਾਂ ਕਰਨ ਦਾ ਏਜੰਡਾ ਚੱਲਦਾ ਰਹਿੰਦਾ, ਉਹ ਜਿਹੜਾ ਨਵੀਂ ਸਿੱਖਿਆ ਨੀਤੀ ਲਿਆਉਣ ਨੂੰ ਫਿਰਦੇ ਆ, ਹਨਾ, ਹਰ ਚੀਜ਼ ਹੈ।
ਜੀ
ਇਹਨੂੰ ਜੇ ਕੱਲ ਨੂੰ ਤੁਸੀਂ ਪ੍ਰੈਜ਼ੀਡੈਂਟ ਬਣਦੇ ਹੋ, ਜੇਕਰ ਕੋਈ ABP ਇਹੋ ਜਿਹਾ ਕਦਮ ਉੱਠਦੀ ਹੈ, ਕਿ ਤੁਹਾਡੇ 'ਚ ਇੰਨਾ ਹਿੰਮਤ ਹੈ ਕਿ ਤੁਸੀਂ ਆਪਦੀ ਪਾਰਟੀ ਦੇ ਵਿਰੁੱਧ ਜਾ ਕੇ ਉਹਦੇ ਵਿਰੋਧ ਕਰੋ?
ਦੇਖੋ, ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਹੀ ਜ਼ਿਆਦਾ ਫੇਕ ਤੇ ਵੇਗ ਨੈਰੇਟਿਵ ਹੈ ਜਿਹੜਾ ਇਸ ਯੂਨੀਵਰਸਿਟੀ 'ਚ ਬਣਾਇਆ ਹੋਇਆ ਵੀ ABVP ਭਗਵਾਕਰਨ ਕਰਨਾ ਚਾਹੁੰਦੀ ਹੈ। ਇਹੋ ਜਿਹਾ ਕੁਝ ਵੀ ਨਹੀਂ ਹੈ। ਹੁਣ ਜੇ ਅਸੀਂ ਜਿੱਤਾਂਗੇ ਤਾਂ ਤੁਹਾਨੂੰ ਦਿਖਾ ਦਾਂਗੇ ਵੀ ਇਹੋ ਜਿਹਾ ਕੁਝ ਵੀ ਨਹੀਂ ਹੈਗਾ, ਤੇ ਤੁਸੀਂ ਇਸ ਅਗਲੇ ਸਾਲ ਨੂੰ ਦੇਖਿਓ ਜ਼ਰੂਰ।
ਤੁਹਾਡੇ ਤੇ ਇੱਕ ਇਲਜ਼ਾਮ ਲੱਗਿਆ ਸੱਥ ਵੱਲੋਂ, ਠੀਕ ਆ, ਉਹ ਕਾਫੀ ਨਾਅਰੇ ਵੀ ਲੱਗੇ, ਕਹਿੰਦੇ ਵੀ ਸਾਡਾ ਜੀ ਅਸੀਂ ਸਵੇਰੇ ਨੋਮੀਨੇਸ਼ਨ ਭਰਿਆ ਤੇ ਜਿਹੜਾ RSS ਆ ਤੇ ਜਿਹੜੇ ਹੈਗੇ ਮੰਨ ਲਓ ਪੂਰਾ ਯੂਨੀਵਰਸਿਟੀ ਅਥਾਰਟੀ ਤੋਂ ਉਹਨੇ ਕਿਹਾ ਵੀ ਸਾਨੂੰ ਜਿਹੜਾ ਹੈਗਾ ਸਾਡੇ ਕਾਗਜ਼ ਨਹੀਂ ਸਹੀ ਕੀਤੇ ਗਏ ਤੇ ਅਸੀਂ ਰਾਤ ਦੇ 11 ਵਜੇ ਤੱਕ ਲੜਦੇ ਰਹੇ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਨੇ ਜਥੇਦਾਰ ਨੂੰ ਅਪੀਲ ਕੀਤੀ ਬਾਅਦ ਦੇ ਵਿੱਚ, ਹੈ ਨਾ, ਕਿਸੇ ਨਾ ਕਿਤੇ ਨਾ ਕਿਤੇ ਉਹ ਚੀਜ਼ ਹੋ ਜਾਂਦੀ ਹੈ, ਸਿੱਖ ਸੈਂਟੀਮੈਂਟਾਂ ਨਾਲ, ਹੈ ਨਾ, ਜੁੜ ਜਾਂਦੀ ਹੈ।
ਜੀ ਜੀ ਜੀ।
ਇਹਨੂੰ ਕਿਵੇਂ ਦੇਖਦੇ ਹੋ ਕਿ
ਸਭ ਤੋਂ ਪਹਿਲਾਂ ਉਹ ਸਾਡਾ ਵਿਰੋਧ ਨਹੀਂ ਸੀਗਾ, ਅਸੀਂ ABVP as a independent student organisation ਹੈ, ਜਿਨ੍ਹਾਂ ਲਈ ਉਹਨਾਂ ਨੇ ਵਿਰੋਧ ਕੀਤਾ ਉਹ ਜਵਾਬਦੇਹੀ ਹੋਣਗੇ। ਮੈਂ ਆਪਣੀ ਪਰਸਨਲ ਗੱਲ ਦੱਸਦਾ, ਮੈਂ ਗੌਰਵਵੀਰ ਸਿੰਘ ਸੋਹਲ ਉਸ ਧਰਨੇ ਦੇ ਵਿੱਚ ਉਹਨਾਂ ਦੇ ਨਾਲ ਖੜਾ ਸੀਗਾ। ਉਹ ਜਦੋਂ ਤੱਕ ਜਿੰਨਾ ਟਾਈਮ ਸੀਗਾ ਮੈਂ ਅਸ਼ਮੀਤ ਮਾਨ ਦੇ ਨਾਲ ਖੜਾ ਸੀ, ਸੱਥ ਪਾਰਟੀ ਦੇ ਨਾਲ ਖੜਾ ਸੀਗਾ, ਕਿਉਂਕਿ ਮੈਨੂੰ ਪਤਾ ਉਸ ਭਰਾ ਦੀ 5 ਸਾਲ ਦੀ ਮਿਹਨਤ ਹੈ ਤੇ ਮੈਂ ਖੁਦ ਨਹੀਂ ਚਾਹੁੰਦਾ ਵੀ ਉਸ ਬੰਦੇ ਦੀ ਜਿਹੜੀ ਮਿਹਨਤ ਹੈ ਉਹ ਵੇਸਟ ਜਾਵੇ। ਤੇ ਮੈਂ ਉਸ ਬੰਦੇ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਵੀ ਉਹਦੀ ਨੋਮੀਨੇਸ਼ਨ ਜਿਹੜੀ ਹੈ ਕਲੀਅਰ ਹੋ ਗਈ ਹੈ ਤੇ ਬਹੁਤ ਵਧੀਆ ਇਲੈਕਟ ਹੋਊਗਾ, ਕੰਪੀਟੀਸ਼ਨ ਹੋਊਗਾ।
ਤੇ ਆਖਰ ਦੇ ਵਿੱਚ ਕੀ ਦੇਖਦੇ ਹੋ, ਜਿਸ ਤਰ੍ਹਾਂ ਮੈਂ ਹੁਣ ਮੰਨ ਲਓ 16 17 18,000 ਸਟੂਡੈਂਟ ਨੇ, ਹਨਾ, ਤੇ ਜਦੋਂ ਸਟੂਸੀ ਤੇ ਦੇਖਦੇ ਆ ਯਾਰ ਉੱਥੇ ਕੋਈ ਮੰਨ ਲਓ ਵੀ 400-500 ਸਟੂਡੈਂਟ ਵੀ ਨਹੀਂ ਹੁੰਦਾ ਕਿਸੇ ਟਾਈਮ ਦੇ ਵਿੱਚ।
ਜੀ
ਜਿਹੜਾ ਹੈਗਾ ਸਟੂਡੈਂਟ ਇੱਕ ਇਦਾਂ ਲੱਗਦਾ ਜ਼ਿਆਦਾ ਉਹ ਪੜ੍ਹਨ ਵਾਲੇ ਪਾਸੇ ਜ਼ਿਆਦਾ ਚਲੇ ਗਏ ਆ ਜਾਂ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਆ ਜਿਹੜੀ ਉਹ ਜਿਹੜਾ ਪਹਿਲਾ ਮਾਹੌਲ ਸੀਗਾ ਉਹ ਕਿਉਂ ਨਹੀਂ ਦਿਖ ਰਿਹਾ?
ਜੀ, ਇੱਕ ਕੋਵਿਡ ਤੋਂ ਬਾਅਦ ਵਾਲਾ ਜਿਹੜਾ ਟਾਈਮ ਸੀ ਨਾ, ਬੱਚਿਆਂ ਨੂੰ ਸਾਰਾ ਕੁਝ ਜਦੋਂ ਜਦੋਂ ਆਨਲਾਈਨ ਸਾਰਾ ਕੁਝ ਚੀਜ਼ਾਂ ਅਵੇਲੇਬਲ ਹੋਣ ਲੱਗ ਗਈਆਂ, ਉਹਨਾਂ ਦਾ ਫਿਜ਼ੀਕਲ ਵਰਲਡ ਦੇ ਵਿੱਚ ਕਹਿ ਲਓ ਇੰਟਰੈਕਸ਼ਨ ਕਰਨ ਦਾ ਥੋੜ੍ਹਾ ਜਿਹਾ ਜਿਹੜਾ ਇੰਟੈਂਸ਼ਨ ਆ ਘੱਟ ਗਿਆ। ਹੁਣ ਹਰ ਚੀਜ਼ ਜਿਹੜੀ ਹੈਗੀ ਹੈ ਫੋਨਾਂ ਦੇ ਵਿੱਚ ਹੈ, ਟੈਬਲੇਟਾਂ 'ਚ ਹੈ, ਕੰਪਿਊਟਰਾਂ 'ਚ ਹੈ, ਅਤੇ ਉਹ ਬੱਚਾ ਜਿਹੜਾ ਸਟੂਡੈਂਟ ਹੈਗਾ ਉਹ ਇੰਟਰੈਕਸ਼ਨ ਕਰਨ ਨੂੰ ਘੱਟ ਗਿਆ, ਅਤੇ ਜਿਹੜਾ ਪੁਰਾਣਾ ਸਟੂਡੈਂਟ ਹੈ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਜਗਾਉਂਦਾ ਇਸ ਚੀਜ਼ ਤੋਂ ਵੀ ਤੁਸੀਂ ਬਾਹਰ ਆਓ। ਮੈਂ ਖੁਦ ਮੈਂਟਲ ਅਵੇਅਰਨੈਸ 'ਤੇ ਕੰਮ ਕਰਦਾ ਰਿਹਾ। ਸਾਡੀ ਕਈ ਇਸ ਚੀਜ਼ ਦੇ ਉੱਤੇ ਵੀਡੀਓਜ਼ ਦੀ ਸੀਰੀਜ਼ ਵੀ ਬਣੀ ਹੋਈ ਹੈ ਵੀ ਬੱਚਾ ਇਸ ਚੀਜ਼ ਤੋਂ ਬਾਹਰ ਹੋ ਕੇ ਇਹਨਾਂ ਚੀਜ਼ਾਂ 'ਚ ਭਾਗ ਲਵੇ।
ਤੁਹਾਡਾ ਜੀ, ਤੁਹਾਡਾ ਡਿਪਾਰਟਮੈਂਟ ਕਿਹੜਾ, ਕਿੰਨੀ ਉਮਰ ਆ, ਇਹ ਵੀ ਥੋੜਾ ਸਾਰਾ ਕੁਝ ਦੱਸ ਦਿਓ।
ਮੇਰੀ 26 ਸਾਲਾਂ ਦੀ ਉਮਰ ਹੈ ਜੀ, ਮੈਂ PhD ਕਰ ਰਿਹਾ ਤੇ ਮੈਂ ਲਾਅ ਦੇ ਵਿੱਚ PhD ਕਰ ਰਿਹਾ ਜੀ।
PhD ਕਿਹੜੇ ਮਤਲਬ ਲਾਅ ਦੇ ਵਿੱਚ?
ਜੀ
ਇੱਕ ਗੱਲ ਹੈਗੀ ਆ ਵੀ ਜਿੰਨੇ ਲੜੀ ਜਾਂਦੇ ਆ ਸਾਰੇ ਲਾਅ ਦੇ ਆ ਇਹ ਬੰਦੇ।
ਹਾਂਜੀ,
ਪਤਾ ਕੀ ਆ, ਕੋਈ ਜੱਜ ਦਾ ਮੁੰਡਾ ਹੈ, ਕੋਈ ਆਪਾਂ ਗੱਲ ਕਰੀਏ ਪੋਲੀਟੀਕਲ ਬੈਕਗ੍ਰਾਉਂਡ ਤਾਂ ਇਹ ਪਹਿਲਾਂ ਵੀ ਜਿੰਨੇ ਬੰਦੇ ਜ਼ਿਆਦਾਤਰ ਕਾਮਯਾਬ ਹੋਏ ਲਾਅ ਵਾਲੇ ਹੁੰਦੇ, ਬਾਕੀ ਡਿਪਾਰਟਮੈਂਟ ਵੀ ਬਹੁਤ ਹੁੰਦੇ ਆ, ਕਿਉਂ ਨਹੀਂ ਹੋ ਰਹੇ?
ਮੈਂ ਤੁਹਾਨੂੰ ਦੱਸਦਾ ਵੀ ਲਾਅ ਵਾਲਿਆਂ ਦੇ ਇੱਕ ਤਾਂ ਖੂਨ ਥੋੜ੍ਹਾ ਜਿਹਾ ਗਰਮ ਹੀ ਰਹਿੰਦਾ, ਇੱਕ ਉਹ ਬਹਿਸ ਕਰਨ ਦੇ ਵਿੱਚ ਬਹੁਤ ਅੱਗੇ ਹੁੰਦੇ ਆ। ਸਾਡਾ ਪੇਸ਼ਾ ਹੀ ਇਹੋ ਜਿਹਾ ਜੀ, ਕੋਈ ਵੀ ਮੁੱਦਾ ਹੁੰਦਾ ਅਸੀਂ ਮੂਹਰੇ ਹੋ ਕੇ ਸਭ ਤੋਂ ਪਹਿਲਾਂ ਉਸ ਚੀਜ਼ ਨੂੰ ਆਇਡੈਂਟੀਫਾਈ ਕਰਕੇ ਐਡਰੈਸ ਕਰਦੇ ਹਾਂ। ਇਸ ਲਈ ਇਹ ਚੀਜ਼ ਸਾਡੇ ਕਹਿ ਲਓ ਪ੍ਰੋਫੈਸ਼ਨ 'ਚ ਹੀ ਹੈ, ਸਾਡੇ ਖੂਨ ਦੇ ਵਿੱਚ ਹੀ ਹੈ ਵੀ ਲਾਅ ਵਾਲੇ ਹਮੇਸ਼ਾ ਇਹ ਲੀਡਰੀ ਕਰਨ ਨੂੰ ਗਾਂਹ ਹੀ ਚੱਲਦੇ ਰਹਿੰਦੇ।
ਤੇ ਜੇਕਰ ਮੰਨ ਲਓ ਪ੍ਰਮਾਤਮਾ ਕਰਦਾ ਕਿ ਤੁਸੀਂ ਜਿਹੜਾ ਹੈਗਾ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਜਿੱਤਦੇ ਹੋ, ਫਿਰ ਅਗਾਂਹ ਕੀ ਪੰਜਾਬ ਦੀ ਪੋਲੀਟੀਕਲ ਜਿਹੜਾ ਹੈਗਾ ਫਿਰ BJP ਦੇ ਵਿੱਚ ਅੱਗੇ ਜਿਹੜਾ ਹੈਗਾ ਭਵਿੱਖ ਸੋਚਦੇ ਹੋ?
ਦੇਖੋ, ਹਜੇ ਮੇਰਾ ਸਿਰਫ ਤੇ ਸਿਰਫ ਮੇਨ ਏਮ ਹੈਗਾ ਵੀ ਮੈਂ ਆਪਣੀ ਲਿਟੀਗੇਸ਼ਨ ਨੂੰ ਸਟੈਬਲਿਸ਼ ਕਰਾਂ, ਐਡਵੋਕੇਟ, ਚੰਗਾ ਐਡਵੋਕੇਟ ਬਣਾ। ਜੇ ਪਰਮਾਤਮਾ ਦੀ ਕਿਰਪਾ ਰਹੀ ਤੇ ਅੱਗੇ ਇਸ ਰਾਹ ਨੂੰ ਪੈਣਾ ਹੋਇਆ ਤਾਂ ਜ਼ਰੂਰ ਪਾਵਾਂਗੇ।
ਚਲੋ ਸੋਹਲ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਸਾਡੇ ਵੱਲੋਂ ਭਾਈ ਤੁਹਾਨੂੰ ਬੈਸਟ ਵਿਸ਼ਿਜ਼।
Thank you.
ਸੋ ਇਹ ਸਨ ਸੋਹਲ ਸਾਹਿਬ ਜਿਹੜੇ ਕਿ ABVP ਵੱਲੋਂ ਜਿਹੜਾ ਹੈਗਾ ਇਲੈਕਸ਼ਨ ਲੜ ਰਹੇ ਆ, ਤੇ ਲਗਾਤਾਰ ਆਪਾਂ ਤੁਹਾਨੂੰ ਅੱਡ ਅੱਡ ਕੈਂਡੀਡੇਟ ਦੀਆਂ ਇੱਥੇ ਇੰਟਰਵਿਊਆਂ ਕਰਦੇ ਰਵਾਂਗੇ, ਗੱਲਬਾਤ ਕਰਦੇ ਰਹਾਂਗੇ। ਬਾਕੀ ਸਟੂਡੈਂਟਾਂ ਨੇ ਦੇਖਣਾ ਵੀ ਉਹਨਾਂ ਨੇ ਕਿਹਨਾਂ ਨੂੰ ਵੋਟ ਪਾਉਣੀ ਹੈ। ਹੁਣ ਲੜਦੇ ਤਾਂ ਨੌ ਮੱਲ, ਜਿੱਤੂ ਇੱਕ ਹੀ।